ਪਿੰਦਰ, ਰੋਟੀ ਤੁਹਾਡੀ ਮੈਂ ਪੈਕ ਕਰਤੀ ਤੇ ਲੈ ਜਾਓ।
ਰੋਟੀ ਥੋੜ੍ਹਾ ਜਿਹਾ ਖੜਨੀ, ਅੱਜ ਤਾਂ ਪਹਿਲਾ ਦਿਨ ਹੈ, ਰੋਟੀ ਮੈਂ ਖਾ ਲਈ ਬਸ।
ਕਿਉਂ?
ਅੱਜ ਉਹਨਾਂ ਸਮਝਾਉਣਾ ਕੰਮ ਕਿਹੜਾ ਕਿੱਦਾਂ ਕਰਨਾ ਤੇ ਛੇਤੀ ਆ ਜਾਣਾ।
ਠੀਕ ਠੀਕ ਹੈ, ਚਲੋ ਬਾਬਾ ਬੁੱਢਾ ਸਾਹਿਬ ਦੀ ਬੜੀ ਕਿਰਪਾ ਕਿ ਤੁਹਾਨੂੰ ਕੰਮ ਵਧੀਆ ਮਿਲ ਗਿਆ।
ਤੇ ਹੋਰ
ਚਲ ਹੁਣ ਹੋਵੇ ਸੌਖਾ ਹਨਾ।
ਉਹ ਨਵਦੀਪ, ਹਾਂ ਨਹੀਂ ਗੱਲ ਕਰੀਦੀ ਕਿ ਸੌਖਾ ਹੋਵੇ ਕੰਮ, ਭਾਵੇਂ ਔਖਾ ਹੋਵੇ ਭਾਵੇਂ ਸੌਖਾ ਹੋਵੇ, ਕੰਮ ਕੰਮ ਹੀ ਏ। ਆਪਾਂ ਤਾਂ ਕਹਿੰਦੇ ਹਾਂ ਚੱਲ ਸਾਨੂੰ ਭਾਵੇਂ ਜਿੱਦਾਂ ਦਾ ਮਰਜ਼ੀ ਮਿਲ ਜੇ, ਚੱਲ ਸਗੋਂ ਮਿਲ ਗਈ ਨੌਕਰੀ ਤੇ ਵਧੀਆ ਏ।
ਹਾਂਜੀ, ਇਹ ਤੇ ਬੜੀ ਵਧੀਆ ਗੱਲ ਹੈ ਸਗੋਂ ਮਿਲ ਗਈ ਨੌਕਰੀ ਤੇ।
ਆਹੋ, ਤੇ ਇੱਦਾਂ ਕਰੀਂ ਵੀ ਅਗਮ ਨੂੰ ਟਾਈਮ ਨਾਲ ਲੈ ਆਇਓ।
ਪਿੰਦਰ, ਤੁਹਾਡੇ ਤੋਂ ਜ਼ਿਆਦਾ ਕਾਲੇ ਹੁੰਦੇ ਨੇ ਡੈਡੀ ਜੀ, ਉਹ ਤੇ ਪਹਿਲਾਂ ਹੀ ਦਸ ਮਿੰਟ ਜਾ ਕੇ ਤੇ ਉੱਥੇ ਬਹਿ ਜਾਂਦੇ ਆ, ਤੁਸੀਂ ਕਦ ਲਈ ਫਿਕਰ ਕਰਨ ਦੇ ਆ?
ਮੈਂ ਕਿਹਾ ਇਹ ਨਾ ਹੋਵੇ ਨਿਆਣਾ ਮੁੜ ਕੇ ਵਿਚਾਰਾ ਇਕੱਲਾ ਰੋਂਦਾ ਰਵੇ।
ਕੋਈ ਨਹੀਂ, ਡੈਡੀ ਲੈ ਆਉਂਦੇ ਨੇ ਟਾਈਮ ਨਾਲ।
ਤੇ ਚਲੋ ਠੀਕ ਹੈ, ਮੈਂ ਫਿਰ ਚੱਲਦਾ ਤਾਂ ਆ ਜਾਣਾ ਮੈਂ ਛੇਤੀ। ਤੇ ਉਹ ਡਿਆ ਮੁੰਡਾ ਫੋਨ ਕਰਨ ਦਾ, ਆ ਚੱਲੀਏ।
ਹਾਂਜੀ, ਚਲੋ ਠੀਕ ਆ।
ਨਵ, ਮੈਂ ਕਿਹਾ ਚੱਲ ਗਿਆ ਪਿੰਦਰ ਫਿਰ?
ਹਾਂਜੀ ਮੰਮੀ। ਹਾਂਜੀ, ਚਲ ਗਏ ਨੇ।
ਤੇ ਰੋਟੀ ਦਾ ਕੀ ਕੀਤਾ, ਖਾ ਕੇ ਗਿਆ ਵਾ?
ਰੋਟੀ ਖਾ ਕੇ ਤੇ ਚਲ ਗਏ ਨੇ ਤੇ ਪਰ ਨਾਲ ਨਹੀਂ ਲੈ ਕੇ ਗਏ।
ਹਾਏ, ਲੈ ਜਾਂਦਾ, ਕੋਈ ਪਤਾ ਨਹੀਂ ਹੁੰਦਾ, ਟਾਈਮ ਵੱਧ ਘੱਟ ਲੱਗ ਜਾਂਦਾ ਕਿਸੇ ਵੇਲੇ।
ਮੰਮੀ ਕਹਿੰਦੇ ਸੀ ਅੱਜ ਛੇਤੀ ਆ ਜਾਣਾ ਵਾ, ਅੱਜ ਟਾਈਮ ਨਹੀਂ ਲੱਗਣਾ, ਅੱਜ ਬਸ ਉਹਨਾਂ ਨੇ ਦੱਸਣਾ ਦੁੱਸਣਾ ਹੀ ਆ ਵੀ ਕੀ ਕੰਮ ਕੁਮ।
ਚੱਲ ਫਿਰ ਕੋਈ ਗੱਲ ਨਹੀਂ ਹੈ, ਤੇ ਕਰ ਲੈ ਫਿਰ ਕੰਮ ਕਰ ਤੂੰ ਵੀ ਆਪਣਾ, ਮੈਂ ਵੀ ਵੇਖਾਂ ਕੁਛ।
ਠੀਕ ਆ।
ਤੁਸੀਂ ਯਾਰ ਰਹਿਣ ਦੇਣਾ ਸੀ, ਮੈਂ ਕਰ ਦੇਣਾ ਸੀ।
ਉਹ ਮੈਂ ਵਿਹਲਾ, ਮੈਂ ਕਿਹਾ ਚੱਲ ਥੋੜਾ ਬਹੁਤਾ ਖੋਤਰ ਦੇਣਾ ਵਾ, ਮੁੜ ਕੇ ਦਵਾਈ ਦੂਈ ਪਾ ਹੜਾਂਗੇ।
ਉਹ ਕੋਈ ਨਹੀਂ, ਛੱਡੋ ਪਰਾਂ, ਮੈਂ ਕਰ ਦਾਂਗਾ ਸ਼ਾਮਾਂ ਨੂੰ ਆਪੇ। ਆ ਜਾਓ ਤੁਸੀਂ।
ਹੋਰ ਸੁਣਾ, ਘਰਾਂ ਕੰਮ ਫਿਰ ਕਿੱਦਾਂ ਦਾ ਕੰਮ ਸੀ?
ਹਾਂਜੀ, ਕੰਮ ਤੇ ਡੈਡੀ ਬੜਾ ਵਧੀਆ ਜੀ, ਆ ਜਾਓ ਬਹਿ ਕੇ ਦੱਸਣਾ ਤੁਹਾਨੂੰ।
ਅੱਛਾ, ਲੈ ਫਿਰ ਵਧੀਆ ਗੱਲ ਹੋ ਗਈ। ਸੁਣਾ ਫਿਰ ਕਿੱਦਾਂ ਦਾ ਕੰਮ ਮਿਲਿਆ ਈ ਉਹ?
ਡੈਡੀ ਕੰਮ ਬੜਾ ਹੀ ਵਧੀਆ ਮਿਲ ਗਿਆ ਤੇ।
ਅੱਛਾ, ਜ਼ਿਆਦਾ ਖੇਚਲ ਵਾਲਾ ਕਿੱਦਾਂ ਦਾ ਵਾ, ਹੌਲਾ ਭਾਰਾ?
ਹੂੰ। ਉਹ ਨਾ ਹੌਲਾ ਤੇ ਨਾ ਭਾਰਾ, ਸਿਰਫ ਕਰੇਨ ਹੀ ਚਲਾਉਣੀ ਹੈ, ਉਹਦੇ ਨਾਲ ਹੀ ਮਾਲ ਉੱਧਰ ਤੇ ਉੱਧਰ ਕਰਨਾ ਮੈਂ।
ਅੱਛਾ ਅੱਛਾ, ਆਹ ਤਾਂ ਵਧੀਆ ਫਿਰ।
ਤੇ ਹੋਰ ਤੇ ਹੋਰ ਇਹ ਵੀ ਮਾੜੇ ਮੋਟੇ ਹੱਥ ਸਿੱਧੇ ਸੀ ਨਾ, ਉੱਥੇ ਗੱਲ ਬਣ ਗਈ।
ਹਾਂ
ਬਾਕੀ ਜਿਹੜੇ ਦੂਜੇ ਮੁੰਡੇ ਆ ਨਾ, ਕਿਸੇ ਨੂੰ ਹੌਲਾ ਕਿਸੇ ਨੂੰ ਭਾਰਾ ਕੰਮ ਮਿਲਿਆ।
ਹਾਂ, ਅੱਛਾ,
ਤੇ ਤਨਖਾਹ ਵੀ ਚੰਗੀ ਹੈ, ਮੈਂ ਨਾ ਬਹੁਤ ਹੀ ਵਧੀਆ।
ਤੇਰਾ ਵਧੀਆ ਵਾ?
ਤੇ ਸਟਾਰਟਿੰਗ ਜਿਹੜੀ ਸਤਾਰਾਂ ਅਠਾਰਾਂ ਹਜ਼ਾਰ ਹੈਗੀ।
ਕਿੰਨੇ ਕੁ ਪੈਸੇ ਆਂਦੇ ਦੇਵਾਂਗੇ? ਚੱਲ ਵਧੀਆ ਫਿਰ ਤੇ ਠੀਕ ਆ।
ਹੋਰ ਤੇ ਡਿਊਟੀ ਇਹੋ ਹੀ ਅੱਠ ਨੌ ਘੰਟੇ,
ਹੈਂ, ਠੀਕ ਆ ਫਿਰ, ਆਪਣਾ ਕਰੀ ਜਾ ਕੰਮ।
ਤੇ ਜੇ ਆਂਦੇ ਸੀ ਓਵਰ ਟਾਈਮ ਲਾਓਗੇ ਫਿਰ ਉਹ ਤੁਹਾਨੂੰ ਵੱਖਰੇ ਪੈਸੇ ਮਿਲਣਗੇ।
ਹੂੰ, ਚਲੋ ਉਹ ਤੇ ਆਪਣੀ ਖੇਚਲ ਹੀ ਆ, ਕੋਈ ਗੱਲ ਨਹੀਂ, ਜੇ ਮਿਲਦਾ ਤਾਂ ਤੂੰ ਲਾਈ ਜਾਈਂ।
ਆਹੋ, ਹੁਣ ਹਜੇ ਆ ਕੋਈ ਮਹੀਨਾ ਖੰਡ ਕੱਢਣੇ ਨਾ ਇੱਦਾਂ, ਤੇ ਗਾਂਹ ਮੁੜ ਕੇ ਦਿਨ ਵੀ ਵੱਡੇ ਹੋਏ ਨੇ ਆ, ਤੇ ਮਗਰੋਂ ਕੋਈ ਬਹੁਤਾ ਨਹੀਂ, ਕੋਈ ਦੋ ਤਿੰਨ ਘੰਟੇ ਲਾਵਾਂ ਕਰਾਂਗੇ।
ਹੂੰ, ਹਾਂ, ਲਾਵੇ ਬੰਦਾ, ਚੱਲ ਚਾਰ ਰੁਪਈਏ ਬਣ ਜਾਣਗੇ, ਵੀਹ ਹਜ਼ਾਰ ਤੋਂ ਟੱਪ ਜਾ ਕਰਨਾ ਤੂੰ।
ਹੋਰ ਨਹੀਂ ਨਹੀਂ ਟੱਪ ਜਾਣਾ ਕਰਨਾ ਹੈ।
ਬਾਕੀ ਤੂੰ ਫਿਕਰ ਨਾ ਕਰੀਂ, ਬਾਕੀ ਇਧਰੋਂ ਥੋੜੇ ਬਹੁਤੇ ਦੁੱਧ ਰਲ ਜਾ ਕਰਨੇ ਵਿੱਚ, ਪੱਠਾ ਦੱਥਾ ਮੈਂ ਵੇਲੇ ਕੁ ਵੇਲੇ ਪਾ ਪੂ ਦਿਆ ਕਰਨਾ ਵਾ।
ਹਾਂਜੀ ਹਾਂਜੀ, ਆਹੋ,
ਜਦੋਂ ਇੱਕ ਤੇ ਤੇਰਾ ਟਾਈਮ ਲੱਗਾ ਤੂੰ ਵੱਢ ਦਿਆ ਕਰੀਂ ਥੋੜੇ ਬਹੁਤੇ।
ਨਹੀਂ ਕੋਈ ਗੱਲ ਨਹੀਂ, ਕਰਾਵਾਂਗਾ ਨਾਲ ਤੁਹਾਡੇ ਮੈਂ ਵੀ।
ਹੈਂ, ਕੋਈ ਦਸ ਪੰਦਰਾਂ ਹਜ਼ਾਰ ਦੁੱਧ ਦਾ ਆ ਜਾਇਆ ਕਰੂਗਾ, ਜੇ ਵੀਹ ਹਜ਼ਾਰ ਤੂੰ ਲੈ ਆਇਆ ਕਰੇ ਤੇ ਸਾਡੇ ਤੇ ਪਾਉ ਬਾਰਾਂ ਵਾ।
ਤੇ ਹੋਰ ਇਹ ਵੀ ਬੰਦਾ ਕਰਨ ਵਾਲਾ ਹੋਣਾ ਚਾਹੀਦਾ।
ਹੈਂ, ਨਹੀਂ ਨਹੀਂ, ਤੂੰ ਕਰੀ ਜਾ ਤਗੜਾ ਹੋ ਕੇ।
ਤੇ ਬਾਕੀ ਨਾ ਇੱਕ ਗੱਲ ਦੀ ਤੰਗੀ ਏ ਬਸ, ਜਿਹੜਾ ਸੰਦ ਹੈ ਨਹੀਂ ਆਪਣੇ ਕੋਲ ਕੋਈ, ਮੋਟਰਸਾਈਕਲ ਹੋਏ ਨਾ ਤਾਂ ਫੇਰ ਆ।
ਕਾਹਦੀ? ਮੇਰੀ ਗੱਲ ਸੁਣ, ਕਿੰਨੇ ਕੁ ਦਾ ਆਊਗਾ ਜੇ ਚੱਲਦਾ ਲਈਏ ਤੇ?
ਉਹ ਤਾਂ ਹੁਣ ਵੇਖਿਆ ਹੀ ਹੈ, ਜੇ ਮਾੜਾ ਮੋਟਾ ਵੀ ਲਵਾਂਗੇ ਕੋਈ ਵੀਹ ਪੰਜੀ ਹਜ਼ਾਰ ਖਰਚਾਂਗੇ ਫੇਰ ਹੀ ਏ।
ਉਹ ਮੈਂ ਕਹਿੰਦਾ ਤੇ ਇਦਾਂ ਕਰ, ਚੱਲ ਵੇਖ ਲੈ ਜੇ ਵਾਧਾ ਘਾਟਾ ਕਰਕੇ ਲਿਆ ਜਾਂਦਾ ਤੇ ਲੈ ਲਾ ਮਾੜਾ ਮੋਟਾ। ਆ ਮੇਰੇ ਕੋਲ ਨਾ ਪੰਜ ਹਜ਼ਾਰ ਰੁਪਈਆ ਦੁੱਧ ਦਾ ਹੈਗਾ ਸੀ, ਆ ਲੈ ਰੱਖ ਲਾ, ਜਦੋਂ ਲਏਗਾ ਤਾਂ ਤੂੰ ਵਿੱਚ ਪਾ ਲਈ।
ਉਹ ਇਹ ਜਿਹੜਾ ਨਾ ਇਹਦਾ ਵੀ ਦੱਸਣਾ ਕੀ ਕਰਨਾ, ਜਿਹੜਾ ਮੋਟਰਸਾਈਕਲ ਆ ਨਾ ਉਹ ਠਹਿਰ ਕੇ ਲੈਨੇ ਆ। ਉਹ ਯਾਰ ਮੇਰਾ ਯਾਰ ਨਹੀਂ ਦੂਜਾ, ਜਿਹਦਾ ਮੈਂ ਮੋਟਰਸਾਈਕਲ ਲਿਆਉਣਾ ਨਾ, ਉਹਨਾਂ ਉਹਦਾ ਵੇਚਣਾ ਏ।
ਆਹੋ ਹਾਂ ਅੱਛਾ,
ਉਹ ਕਹਿਣ ਡਿਆ ਸੀ ਉੱਦਣ, ਤੇ ਉਹਦੇ ਨਾਲ ਗੱਲ ਕਰਕੇ ਵੇਖਦੇ ਆ।
ਚੱਲ ਵੇਖ ਲਈ, ਜੇ ਉਹਦੇ ਨਾਲ ਤੇਰਾ ਸੌਦਾ ਹੋ ਜਾਂਦਾ ਵਾ ਤੇ ਕਰ ਲਈ ਗੱਲ।
ਤਾਂ ਹਾਂਜੀ ਹਾਂਜੀ ਹੁਣ ਚੱਲ ਜਾਣ ਨੂੰ ਤੇ ਇਹਦੇ ਨਾਲ ਵੀ ਚੱਲ ਜੀਦਾ, ਕਿਸੇ ਵਕਤ ਮੈਂ ਜਾਣਾ ਹੋਏ ਡਿਊਟੀ, ਉਹਨੇ ਛੁੱਟੀ ਕਰਨੀ ਹੋਏ ਤੇ ਫਿਰ ਹਨਾ ਕਿਸੇ ਨੂੰ ਥੋੜ੍ਹਾ ਕਹਿ ਸਕੀਦਾ ਵੀ ਨਹੀਂ।
ਹੂੰ ਆਹੋ ਇਹ ਤਾਂ ਹੈ, ਉਹਦਾ ਰਲ ਕੇ ਬੰਦਾ ਜਾ ਤੇ ਸਕਦਾ, ਪਰ ਇਹ ਆ ਵੀ ਕਿਸੇ ਨੂੰ ਕੋਈ ਜ਼ਰੂਰੀ ਕੰਮ ਵੀ ਪੈ ਜੇ ਫਿਰ ਤੇਰੀ ਵੀ ਛੁੱਟੀ ਹੋ ਜਾ ਕਰਨੀ ਆ।
ਹਾਂਜੀ ਆਹੋ ਬਿਲਕੁਲ, ਉਹ ਤੇ ਉੱਦਾਂ ਦਾ ਕੋਈ ਗੱਲ ਨਹੀਂ।
ਬਾਕੀ ਪੁੱਤ ਹੁਣ ਇੱਕ ਕੰਮ ਕਰ, ਭਾਵੇਂ ਮੋਟਰਸਾਈਕਲ ਔਖਾ ਲਿਆ ਸੌਖਾ ਲਿਆ, ਛੁੱਟੀ ਨਹੀਂ ਕਰਨੀ। ਛੁੱਟੀ ਜਿੱਦਣ ਕੰਪਨੀ ਦੇ ਉਦਣ ਹੀ ਕਰਨੀ ਆ।
ਨਹੀਂ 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 ਉੱਦਣ ਹੀ ਕਰਾਂਗੇ, ਚਾਰ ਛੁੱਟੀਆਂ ਤਾਂ ਆ ਹੀ ਜਾਣੀਆਂ ਕਰਨੀਆਂ।
ਹੈਂ, ਬੰਦਾ ਰੋਜ਼ ਜਾਵੇ, ਅਗਲਿਆਂ ਨੂੰ ਵੀ ਹੁੰਦਾ ਵੀ ਕੰਮ ਤੇ ਰੋਜ਼ ਆਉਂਦਾ ਵਾ, ਠੀਕ ਹੈ ਨਾ?
ਹਾਂਜੀ ਤੇ ਆਹ ਪਤਾ ਕੀ ਕਰਾਂ ਮੈਂ ਪੈਸਿਆਂ ਦਾ, ਇਹਦੀ ਭੈਣ ਦੇ ਦੇਣੇ ਆ ਨਾ ਦਸ ਕੁ ਹਜ਼ਾਰ ਰੁਪਈਆ, ਆਹ ਪੰਜ ਜਿਹੜਾ ਮੈਂ ਉਹਨਾਂ ਨੂੰ ਫੜਾ ਆਉਣਾ।
ਹਾਂ ਆਹੋ, ਓਏ ਉਹਨਾਂ ਨੇ ਜੇ ਹੁਣ ਤੇ ਦਿੱਤੇ ਆ, ਤੂੰ ਵਰਤ ਲੈ ਚੁੱਪ ਕਰਕੇ, ਦੋ ਚਾਰ ਮਹੀਨੇ ਮੁੜ ਕੇ ਦੇ ਦਾਂਗੇ।
ਉਹ ਨਹੀਂ ਡੈਡੀ, ਰਿਸ਼ਤੇਦਾਰੀ ਦਾ ਕੰਮ ਏ, ਤੇ ਜਿੰਨੇ ਸਗੋਂ ਲੈਂਦੇ ਆ ਲਾ ਦਈਏ।
ਹਾਂ ਚੱਲ ਵੇਖ ਲੈ ਹੁਣ, ਹੁਣ ਜਾਏਗਾ ਫਿਰ
ਚੱਲ ਜਾਣਾ ਆਏ ਨਾ ਬਸ ਮੈਂ ਛੇਤੀ।
ਹਨੇਰਾ ਹੋ ਜਾਣਾ ਤੈਨੂੰ,
ਉਹ ਨਹੀਂ ਡੈਡੀ ਹੁੰਦਾ, ਮੈਂ ਮੋਟਰਸਾਈਕਲ ਲੈ ਆਣਾ ਇੱਥੋਂ ਕਿਸੇ ਦਾ ਤੇ ਫੜਾ ਆਉਣਾ, ਜੇ ਇਹ 'ਚੋਂ ਸੌ ਰੁਪਈਆ ਵੀ ਭੁਰ ਗਿਆ ਨਾ ਤੇ ਮੁੜ ਕੇ ਰਕਮ ਖਰਾਬ ਹੋ ਜਾਣੀ।
ਫਿਰ ਉਹਦਾ ਲੈ ਜੀ ਯਾਰ ਆਪਣੇ ਦਾ, ਨਾਲੇ ਵੇਖ ਲਈ ਗੱਲ ਕਰਕੇ,
ਆਹੋ ਉਹਦਾ ਹੀ ਖੜਾਂਗੇ। ਨਹੀਂ ਵੇਨਾ ਸੱਚ ਉਹਦੇ ਨਾਲ ਗੱਲ ਕਰ ਹੀ ਲੈਣਾ ਵਾ।
ਹੈਂ, ਨਾਲੇ ਤੇ ਵਾਂਡਾ ਕੱਢਿਆ ਤੇ ਨਾਲੇ ਪਤਾ ਲੱਗ ਜੂਗਾ ਵੀ ਦਿੰਦੇ ਆ ਜਾਂ ਕੀ ਕਰਦੇ, ਕਿੰਨੇ ਕੁ ਪੈਸੇ ਮੰਗਦੇ ਆ।
ਹੂੰ ਨਾਲੇ ਅਗਲੇ ਨੂੰ ਇਹ ਵੀ ਆਖਾਂਗਾ ਵੀ ਵੇਚ ਨਾ ਛੱਡਿਓ, ਅਸੀਂ ਲੈ ਲਾਂਗੇ। ਕਿਸੇ ਵਕਤ ਅਗਲੇ ਨੂੰ ਪੈਸੇ ਮਿਲਦੇ ਹੁੰਦੇ ਦੇ ਹਟਦਾ।
ਚੱਲ ਹੁਣ ਮੇਰੇ ਕੋਲ ਆ ਇੰਨੇ ਕੁ ਹੈਗੇ, ਮੈਂ ਤੈਨੂੰ ਦੇ ਦਿੱਤੇ ਆ, ਤੂੰ ਜਾਣ ਤੇਰਾ ਕੰਮ ਜਾਣੇ।
ਚਲੋ ਕੋਈ ਨਹੀਂ, ਫਿਰ ਮੈਂ ਵੇਖਣਾ ਗੱਲਬਾਤ ਕਰਕੇ।
ਹੈਂ
ਤੁਸੀਂ ਨਾ ਉੱਦਾਂ ਇੱਕ ਕੰਮ ਕਰਿਓ, ਜੇ ਗੱਲ ਬਣਦੀ ਜਾਪੇਗੀ ਨਾ ਤੇ ਦੋਧੀ ਕੋ ਥੋੜ੍ਹੇ ਜਿਹੇ ਪੈਸੇ ਵੱਧ ਫੜ ਲਿਓ।
ਹੂੰ ਕੋਈ ਨਹੀਂ, ਉਹ ਤੇ ਦੇ ਦੂਗਾ ਦੋ ਚਾਰ ਹਜ਼ਾਰ ਰੁਪਈਆ ਤੇ ਕੋ ਫੜ ਹੀ ਲਈਦਾ ਅੱਗੇ ਵੀ।
ਹਾਂਜੀ ਤੇ ਚਲੋ ਫਿਰ ਮੈਂ ਆ ਗਿਆ।
ਕੋਈ ਨਹੀਂ, ਆ ਜੀ ਟਾਈਮ ਨਾਲ, ਇੱਕ ਵੇਲਾ ਨਾ ਕਰੀ
ਤੇ ਪੁੱਤ ਕਿੱਥੇ ਚੱਲਿਆ ਵਾ?
ਮੰਮੀ ਜਾਂ ਡੈਡੀ ਦੱਸ ਦਿੰਦੇ ਆ, ਮੈਂ ਆ ਗਿਆ ਬਸ, ਲੇਟ ਨਾ ਹੋਵਾਂ।
ਜਾਣ ਦੇ ਮੁੰਡੇ ਨੂੰ, ਬਹਿ ਜਾ। ਉਹ ਥੋੜੇ ਜਿਹੇ ਪੈਸੇ ਹੈਗੇ ਸੀ ਮੇਰੇ ਕੋਲ, ਉਹਨੂੰ ਮੈਂ ਦਿੱਤੇ ਆ। ਸਲਾਹ ਕੋਈ ਹੋਰ ਕਰਨ ਡਏ ਹਾਂ, ਉਹ ਆਂਦਾ ਸੀ ਇਹਦੇ ਮੈਂ ਨਵ ਦੀ ਭੈਣ ਕੋਲ ਲਿਆਂਦੇ ਨਾ ਪੈਸੇ ਫੜ ਕੇ ਪਰਮ ਹੋਣਾ ਕੋਲੋਂ, ਤੇ ਆਂਦਾ ਸੀ ਵੀ ਚੱਲ ਮੈਂ ਦਸ ਹਜ਼ਾਰ ਖਰੇ ਲਿਆਂਦਾ ਉਦਣ ਇਹਨਾਂ ਨੇ, ਤੇ ਪੰਜ ਕੁ ਹਜ਼ਾਰ ਰੁਪਈਆ ਹੈਗਾ ਮੇਰੇ ਕੋਲ, ਮੈਂ ਫੜਾਤਾ ਇਹਨੂੰ।
ਅੱਛਾ ਅੱਛਾ ਅੱਛਾ।
ਆਂਦਾ ਮੈਂ ਉਹਨਾਂ ਦਾ ਪੰਜ ਹੀ ਦੇਵਾਂ, ਚੱਲ ਹੌਲੀ ਹੌਲੀ ਕਰਕੇ ਤੇ ਲਾ ਦਿੰਦੇ ਆ, ਇੱਕ ਵਾਰੀ ਫੇਰ ਦੇ ਦਾਂਗੇ ਪੰਜ ਦੇ ਪੈਸੇ ਲੱਥ ਜਾਣਗੇ।
ਚੱਲ ਜਿੱਦਾਂ ਠੀਕ ਲੱਗਦਾ ਉਦਾਂ ਹੀ ਕਰ ਲੈਣ, ਕੋਈ ਗੱਲ ਨਹੀਂ ਫਿਰ ਹਨਾ।
ਉਧਰ ਗਿਆ ਈ ਉਹ। ਹਾਂ ਕਰ ਲੋ ਕਰ ਲੋ ਕੰਮ ਕਰ, ਰੋਟੀਆਂ ਬਣਾਓ।
ਚੱਲ ਫਿਰ ਮੈਂ ਕੋ ਕਰਾਂ ਹੈਂ, ਤੇ ਰੋਟੀ ਰਾਟੀ ਬਣਾ ਲਾ।
ਬਹਿ ਜਾ ਇੱਕ ਮਿੰਟ।
ਨਾਲੇ ਮੈਂ ਕਿਹਾ ਵੇਖ ਪਰਮਾਤਮਾ ਨੇ ਕਿੱਡੀ ਸੁਣੀ ਓ, ਨੌਕਰੀ ਵੀ ਉਹਨੂੰ ਵਧੀਆ ਮਿਲ ਗਈ ਉਹ, ਸਤਾਰਾਂ ਅਠਾਰਾਂ ਹਜ਼ਾਰ ਰੁਪਈਆ ਤਨਖਾਹ ਲੱਗ ਗਈ ਉਹ।
ਚਲੋ ਪਰਮਾਤਮਾ ਨੇ ਰੋਟੀ ਵੀ ਤੁਹਾਨੂੰ ਦੇਣੀ ਸੀ।
ਤੇ ਮੈਂ ਕਿਹਾ ਇੱਥੋਂ ਕੋਈ ਦੁੱਧ ਦੱਧ ਦੇ ਮੈਂ ਕਮਾਈ ਜਾਊਂਗਾ ਤਾਂ ਇੱਧਰੋਂ ਤੂੰ ਇੰਨੇ ਕੁ ਕਮਾਈ ਜਾ, ਨਾਲ ਆਂਦਾ ਓਵਰ ਟਾਈਮ ਵੀ ਲੱਗ ਜਾ ਕਰਨਾ, ਆਂਦੇ ਜੇ ਓਵਰ ਟਾਈਮ ਲਾਓਗੇ ਤੇ ਪੈਸੇ ਵੱਧ ਮਿਲਣਗੇ।
ਅੱਛਾ, ਉੱਦਾਂ ਇੱਕ ਗੱਲ ਹੈਗੀ, ਸਾਡਾ ਮੁੰਡਾ ਮਿਹਨਤੀ ਆ।
ਤੇ ਵੀਹ ਹਜ਼ਾਰ ਤੋਂ ਵੱਧ ਪੈਸੇ ਇਹਦੇ ਬਣ ਜਾਇਆ ਕਰਨੇ, ਇੱਕੀ ਬਾਈ ਹਜ਼ਾਰ ਰੁਪਈਆ ਦਾ ਬਣ ਜਾਇਆ ਕਰਨਾ ਵਾ, ਤੇ ਬਾਕੀ ਕੁਝ ਇੱਥੋਂ ਆਪਣਾ ਦੁੱਧ ਪਾਣੀ ਤੋਂ ਖਰਚਾ ਚਲਾਈ ਜਾਣਾ ਵਾ। ਹੁਣ ਮੁੰਡਾ ਪੜ੍ਹ ਜੂਗਾ ਸਾਡਾ।
ਚੱਲ ਮੁੰਡਾ ਵੀ ਪੜ ਜੂਗਾ, ਕਿਤੇ ਘਰ ਦਾ ਵੀ ਮਾੜਾ ਮੋਟਾ ਵੇਖਾਂਗੇ ਫਿਰ।
ਚੱਲ ਇਹ ਤਾਂ ਹੁਣ ਬਾਅਦ ਦੀਆਂ ਗੱਲਾਂ, ਜਿਹੜਾ ਜ਼ਰੂਰੀ ਕੰਮ ਉਹ ਕਰਾਂਗੇ, ਘਰ ਆਪੇ ਬਣ ਜਾਂਦੇ ਹੁੰਦੇ ਬਾਅਦ ਚ।
ਚਲੋ ਠੀਕ, ਮੈਂ ਰੋਟੀ ਲਿਆਉਂਦੀ ਤੁਹਾਡੇ ਲਈ।
ਆਹ ਲੈ ਆਇਆ।
ਇੱਥੇ ਬਹਿ ਜਾ ਮੇਰਾ ਪੁੱਤ, ਤੈਨੂੰ ਬੁਲਾ ਲਿਆਉਣੀ ਪਰਮ ਨੂੰ ਹੈ।
ਕੋਈ ਨੀ।
ਡੈਡੀ ਆ ਵੇਖੋ, ਸੀਵਰੇਜ ਵਗੈਰਾ ਸਾਰਾ ਕੁਝ ਹੈਗਾ ਇਹ 'ਚ।
ਹੂੰ ਹੈਂ,
ਆਹੋ, ਇਹ ਵਧੀਆ ਬਣੇ ਆ ਪਲਾਟ।
ਗੱਲ ਕਰਦੀ ਪਾਣੀ ਦਾ ਨਿਕਾਸ ਹੈਗਾ ਹੈ।
ਹਾਂ, ਪਾਣੀ ਦਾ ਹੈਗਾ ਨਿਕਾਸ।
ਹਾਂ, ਠੀਕ ਹੈ ਠੀਕ ਹੈ।
ਇਹ ਪਲਾਟ ਵੀ ਵਧੀਆ ਬਣੇ ਆ ਉੱਥੇ। ਹਾਂ, ਲੋਕੇਸ਼ਨ ਇਸ ਵਾਰੀ ਸਾਨੂੰ ਚੰਗੀ ਮਿਲ ਗਈ ਹੈ।
ਨਹੀਂ, ਤੁਸੀਂ ਦੋਵੇਂ ਪਿਓ ਪੁੱਤ ਘਰ 'ਚ, ਤੁਹਾਨੂੰ ਪਤਾ ਵੀ ਹੈਗਾ ਵੀ ਸਾਡੇ ਘਰ ਕੌਣ ਆਇਆ ਤੇ ਕੌਣ ਗਿਆ, ਮਗਰ ਵੜ ਕੇ ਬਹਿ ਰਹਿੰਦੇ ਹੁੰਦੇ ਜੇ।
ਹੈਂ ਹੈਂ ਤੇ ਤੂੰ ਵੀ ਤੇ ਤੂੰ ਹੀ ਦੱਸ ਦੇ ਕੌਣ ਆਇਆ ਵਾ, ਅਸੀਂ ਤੇ ਇੱਥੇ ਬੈਠੇ ਆ ਪਿੱਛੇ।
ਪਿੰਦਰ ਆਇਆ ਜੇ।
ਅੱਛਾ,
ਹੈਂ?
ਆਹੋ।
ਫੋਨ ਤੇ ਸਾਡੇ ਕੋਲ ਹੀ ਆ, ਫੋਨ ਫਾਨ ਨਹੀਂ ਕੀਤਾ ਉਹਨੇ?
ਪਤਾ ਨਹੀਂ, ਫੋਨ ਨਹੀਂ ਕੀਤਾ ਉਹਨੇ, ਡੱਬਾ ਫੜਿਆ ਹੱਥ ਵਿੱਚ ਤੇ ਮੈਂ ਡਰਾਇੰਗ ਰੂਮ 'ਚ ਬਿਠਾ ਕੇ ਆਈ
ਅੱਛਾ।
ਕੋਈ ਉਤਰਾ ਹੀ ਹੋਣਾ, ਕੋਈ ਖੁਸ਼ੀ ਵਾਲਾ ਕੰਮ ਹੋਣਾ ਵਾ, ਉਹਦਾ ਇਰਾਦਾ ਨਾ
ਉਹਨੂੰ।
ਹਾਂ,
ਫੋਨ ਕੀ ਕਰਨਾ, ਸਿੱਧਾ ਘਰੇ ਚੱਲ ਜਾਣਾ ਵਾ।
ਚਲ ਆਓ ਮਿਲੋ ਸਹੀ ਉਹਨੂੰ ਆਣ ਕੇ।
ਹੈਂ,
ਚਲੋ ਦਓ ਤੁਸੀਂ ਚਾਹ ਪਾਣੀ ਵੀ ਆ ਗਏ ਅਸੀਂ।
ਆ ਮੈਂ ਚਾਹ ਪਾਣੀ ਬਣਾਉਣੀ ਆ ਤੇ ਤੂੰ ਜਾ ਕੇ ਲਾਗੇ ਤੇ ਬਹਿ ਉਹਦੇ।
ਹਾਂਜੀ,
ਜਾ ਉੱਠ ਲਾਉਣਾ ਹੈ।
ਆਹੋ ਚੱਲ।
ਡੈਡੀ ਆ ਜਾਓ ਤੁਸੀਂ।
ਆਉਣਾ ਆਉਣਾ ਕੋਈ ਨੀ, ਜਾ ਪੁੱਤ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ, ਕੀ ਹਾਲ ਜੀ?
ਵਧੀਆ, ਤੁਸੀਂ ਦੱਸੋ ਕਿੱਦਾਂ, ਠੀਕ ਜੀ?
ਵਧੀਆ ਵਧੀਆ, ਆਪਣੇ ਵੀ।
ਤੁਸੀਂ ਦੱਸਿਆ ਹੀ ਨਹੀਂ ਆਉਣ ਲੱਗੇ।
ਉਹ ਦੱਸਣਾ ਕੀ, ਪਹਿਲਾਂ ਤਾਂ ਫੜੋ ਆਹ ਡੱਬਾ।
ਹਾਂਜੀ। ਡੱਬਾ ਭਾਜੀ ਕਾਹਦਾ?
ਉਹ ਸਾਡੇ ਲਾਗੇ ਫੈਕਟਰੀ ਖੁੱਲੀ ਏ ਤੇ ਉੱਥੇ ਨੌਕਰੀ ਮਿਲ ਗਈ ਮੈਨੂੰ।
ਹਾਂਜੀ। ਲੈ ਮੈਨੂੰ ਤੇ ਵਧਾਈਆਂ ਹੋਣ ਬਹੁਤ ਬਹੁਤ।
ਲੈ ਪੁੱਤ।
ਤੁਹਾਨੂੰ ਵਧਾਈਆਂ ਤੇ।
ਅੱਛਾ, ਨੌਕਰੀ ਮਿਲ ਗਈ ਮੇਰੇ ਪੁੱਤ ਨੂੰ, ਲੈ ਵਧਾਈਆਂ ਫਿਰ ਤੈਨੂੰ ਬਹੁਤ ਸਾਰੀਆਂ ਹੈ।
ਹਾਂਜੀ, ਤੁਹਾਨੂੰ ਵਧਾਈਆਂ ਮਾਸੀ ਜੀ।
ਚੱਲ ਮੈਂ ਚਾਹ ਬਣਾਉਣੀ ਆ, ਕਰੋ ਗੱਲਾਂ ਬਾਤਾਂ ਤੁਸੀਂ।
ਮੰਮੀ ਆ ਲੈ ਜਾਓ ਹਾਂ ਡੱਬਾ ਨਾਲੇ।
ਚੱਲ ਮੇਰੇ ਵੱਲੋਂ ਵਧਾਈ ਦੇਵੀਂ ਮੰਮੀ ਡੈਡੀ ਨੂੰ ਵੀ, ਚੰਗਾ।
ਕੋਈ ਨੀ।
ਤੇ ਲੈ ਆਉਂਦੇ ਦੀਦੀ ਉਹਨਾਂ ਨੂੰ ਵੀ ਨਾਲ ਤੁਸੀਂ।
ਉਹ ਬਸ ਏਦਾਂ ਹੀ ਉਧਰੋਂ ਹੀ ਆਇਆ ਅੱਜ ਹੀ, ਤੇ ਅੱਜ ਉੱਦਾਂ ਹੀ ਬੁਲਾਇਆ ਸੀ ਮਾੜਾ ਮੋਟਾ ਵੀ ਕੰਮ ਕਿੱਦਾਂ ਕਰਨਾ, ਕਿਹੜਾ ਕਿੱਦਾਂ ਹੈ।
ਗੱਲਾਂ ਬਾਤਾਂ ਮਾਰ ਲੈਣਗੇ ਥੋੜ੍ਹੀਆਂ ਬਹੁਤੀਆਂ। ਅੱਛਾ ਠੀਕ ਆ। ਅੱਛਾ ਠੀਕ ਆ, ਹਾਂਜੀ।
ਤੇ ਪਹਿਲਾਂ ਤੇ ਨਾ ਤੁਸੀਂ ਆਹ ਫੜੋ ਹਾਂ ਪੈਸੇ ਥੋੜ੍ਹੇ ਜਿਹੇ।
ਉਹ ਭਾਜੀ ਕੋਈ ਗੱਲ ਨਹੀਂ, ਹਲੇ ਚਾ ਸਾਰੋ ਆਪਣਾ।
ਉਹ ਨਹੀਂ ਨਹੀਂ, ਇੱਧਰ ਦੇਖੋ, ਉਹ ਕੋਈ ਗੱਲ ਨਹੀਂ, ਆਹ ਨਾ ਪੰਜ ਹਜ਼ਾਰ ਰੁਪਈਆ ਏ, ਤੇ ਬਾਕੀ ਤੁਹਾਨੂੰ ਮੈਂ ਬਾਅਦ ਚ ਦੇਵਾਂਗਾ।
ਉਹ ਨਵੀਂ ਨਵੀਂ ਨੌਕਰੀ ਮਿਲੀ ਆ ਤੇ। ਹਾਂਜੀ ਠੀਕ ਆ। ਠੀਕ ਆ, ਨਹੀਂ ਕੋਈ ਗੱਲ ਨਹੀਂ, ਜੇ ਇਹਦੀ ਲੋੜ ਹੈ ਇਹ ਵੀ ਲੈ ਲਓ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਪੈਸੇ ਹੈਗੇ ਸੀ ਹੱਥ 'ਚ, ਤੇ ਮੈਂ ਕਿਹਾ ਚੱਲ ਫੜਾ ਹੀ ਆਉਣਾ ਵਾ, ਨਾਲੇ ਡੱਬਾ ਦੇ ਆਉਂਦੇ, ਨਾਲੇ ਮਿਲ ਗਿਲ ਆਉਂਦੇ ਆ।
ਅੱਛਾ। ਹਾਂ ਨਹੀਂ, ਬਿਲਕੁਲ ਵਧੀਆ ਕੀਤਾ। ਹਾਂਜੀ।
ਮੈਂ ਸਗੋਂ ਨਵਦੀਪ ਨੂੰ ਦੱਸਿਆ ਹੀ ਨਹੀਂ, ਆਉਂਦੇ ਮੈਂ ਨੂੰ ਆ ਗਿਆ।
ਹੂੰ ਹੂੰ। ਪਰ ਦੱਸ ਹੋਣਾ ਸੀ ਨਾ ਘਰ। ਹੋ ਸਕਦਾ।
ਉਹ ਕੋਈ ਨਹੀਂ, ਤਾਂ ਮੈਂ ਘਰੇ ਦੱਸ ਕੇ ਆਇਆ ਮੰਮੀ ਹੁਣਾਂ ਨੂੰ, ਪਤਾ ਉਹਨਾਂ ਨੂੰ ਸਾਰਿਆਂ ਨੂੰ।
ਹਾਂਜੀ। ਹੋਰ ਜਾਂਦਾ ਅਗਮ ਸਕੂਲੇ?
ਹਾਂਜੀ, ਜਾਂਦਾ।
ਚਲੋ ਵਧੀਆ। ਕੀ ਪਤਾ ਉਹਦੇ।
ਹਾਂਜੀ, ਹੋਰ ਤੁਸੀਂ ਸੁਣਾਓ?
ਵਧੀਆ ਵਧੀਆ, ਠੀਕ ਠਾਕ ਆ, ਵਧੀਆ।
ਚਲੋ ਵਧੀਆ ਚਾਹੀਦਾ।
ਹਾਂ ਵਧੀਆ ਚੱਲੀ ਜਾਂਦਾ ਕੰਮ ਕਾਰ।
ਠੀਕ।
ਤੇ ਵਧੀਆ ਨਾ ਉੱਥੇ ਕੰਮ ਕੁਮ ਹੁੰਦਾ?
ਹਜੇ ਉਹਨਾਂ ਅੱਜ ਸਮਝਾਇਆ, ਬਾਕੀ ਕੰਮ ਇਹ ਆ ਵੀ ਹੈ ਸੌਖਾ ਹੀ ਹੈ।
ਹੂੰ, ਅੱਛਾ, ਸੌਖਾ ਉਹਦਾ ਭਾਰਾ ਨਾ ਜ਼ਿਆਦਾ ਕਰਿਓ ਹਨਾ।
ਹਾਂਜੀ। ਨਹੀਂ ਨਹੀਂ ਨਹੀਂ, ਉਹ ਕਰੀਨ ਚਲਾਉਣੀ, ਸਮਾਨ ਉੱਧਰ ਉੱਧਰ ਹੀ ਬਸ ਕਰਨ ਦਾ ਵਾ।
ਅੱਛਾ ਅੱਛਾ, ਐਕਸਾਵੇਟਰ ਆਪਰੇਟਰ।
ਤੇ ਹਾਂਜੀ ਹਾਂਜੀ।
ਹਾਂ, ਚਲੋ ਵਧੀਆ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਆ ਚਾਹ ਲੈ ਲਓ।
ਕੋਈ
ਵਧਾਈਆਂ ਤੁਹਾਨੂੰ ਨਾਲੇ ਨੌਕਰੀ ਮਿਲ ਗਈ।
ਤੁਹਾਨੂੰ ਵਧਾਈਆਂ ਹੋਣ। ਹਾਂਜੀ।
ਹੋਰ ਅਗਮ ਠੀਕ ਆ?
ਸਭ ਵਧੀਆ, ਠੀਕ ਠਾਕ ਜੀ।
ਨਵ?
ਉਹ ਵੀ ਵਧੀਆ, ਠੀਕ ਆ।
ਤੇ ਲੈ ਆਉਣਾ ਸੀ ਉਹਨਾਂ ਨੂੰ ਵੀ ਨਾਲ।
ਬਸ ਕੋਈ ਨਹੀਂ, ਆਵਾਂਗੇ ਫੇਰ।
ਠੀਕ ਆ।
ਹੂੰ।
ਜੱਸ, ਨਾਲੇ ਆ ਫੜਾ ਪੰਜ ਹਜ਼ਾਰ ਭਾਜੀ ਨੇ ਦਿੱਤਾ ਹੀ, ਠੀਕ ਆ, ਰੱਖ ਦੇ ਲੋਕਰ 'ਚ।
ਅੱਛਾ, ਪੰਜ ਹਜ਼ਾਰ ਦਸ ਨਹੀਂ ਦਿੱਤਾ?
ਹਾਂ,
ਬਾਕੀ ਨਾ ਮੈਂ ਤੁਹਾਨੂੰ ਬਾਅਦ ਚ ਦੇ ਜਾਵਾਂਗਾ।
ਉਹ ਕੋਈ ਗੱਲ ਨਹੀਂ ਭਾਜੀ।
ਚਲੋ ਕੋਈ ਗੱਲ ਨਹੀਂ, ਇੰਨੇ ਹੀ ਬਹੁਤ ਵਾ। ਤੇ ਕਿੰਨੀ ਕੁ ਤਨਖਾਹ ਮਿਲ ਜਾਂਦੀ ਭਾਜੀ, ਬਣ ਜਾਂਦਾ ਅੱਠ ਹਜ਼ਾਰ ਰੁਪਇਆ?
ਨਹੀਂ, ਹਜੇ ਤੇ ਜਾਣਾ ਕਰਨਾ, ਉਦਾਂ ਤਨਖਾਹ ਜਿਹੜੀ ਹੈ ਪਾ ਲਾ ਕੇ ਨਾ ਹੋਰ ਟਾਈਮ ਲਾਇਆ ਕੋਈ ਵੀਹ ਪੱਚੀ ਹਜ਼ਾਰ ਬਣ ਹੀ ਜਾਣਾ ਕਰਨਾ।
ਅੱਛਾ, ਵੀਹ ਪੱਚੀ ਹਜ਼ਾਰ ਬਣ ਜਾਣਾ ਵਾ।
ਵਧੀਆ ਵਾ ਭਾਜੀ, ਵਧੀਆ। ਹਾਂ,
ਹਾਂਜੀ।
ਚਲੋ ਵਧੀਆ ਵਾ ਫਿਰ ਤਾਂ।
ਚਲੋ ਭਾਜੀ ਵਧੀਆ ਵਾ, ਅੱਠ ਦਸ ਹਜ਼ਾਰ ਤੱਕ ਹੀ ਆਉਂਦਾ ਵਾ ਹਨਾ, ਨਾਲੇ ਇੰਨੀ ਸੈਲਰੀ ਆ, ਕੁਛ ਨਾ ਕੁਛ ਬਣ ਜੁੜ ਜਾਊਗਾ ਹਨਾ।
ਬਿਲਕੁਲ ਜੀ। ਹਾਂਜੀ ਹਾਂਜੀ।
ਆਹੋ, ਤੇ ਨਾਲੇ ਮੇਰੀ ਗੱਲ ਸੁਣੋ, ਹੁਣ ਨਾ ਬੱਚਾ ਪੜ੍ਹਾਇਓ ਆਪਣਾ, ਠੀਕ ਆ, ਤੇ ਘਰ ਵੱਲ ਨਾ ਹੋਇਓ।
ਨਹੀਂ ਨਹੀਂ, ਉਹਨੂੰ ਪੜ੍ਹਾਵਾਂਗੇ ਜੀ। ਨਹੀਂ, ਘਰ ਵਾਲ ਚਲੋ ਬਾਅਦ ਚ ਵੇਖਾਂਗੇ, ਪਹਿਲਾਂ ਤੇ ਮੁੰਡੇ ਨੂੰ ਪੜ੍ਹਾਵਾਂਗੇ ਵਧੀਆ। ਚਲੋ ਹੁਣ ਚੰਗੇ ਸਕੂਲੇ ਪਾਇਆ ਏ ਤੇ ਪੈਸੇ ਤੇ ਲਾਉਣੇ ਆ ਤੇ ਉਹਦੇ ਵੱਲ ਧਿਆਨ ਦੇਵਾਂਗੇ ਪਹਿਲਾਂ।
ਨਹੀਂ, ਵਧੀਆ ਵਾ। ਹੂੰ। ਆਹ ਬਿਲਕੁਲ ਜੀ ਬਿਲਕੁਲ।
ਹੂੰ।
ਦੱਸਾਂ ਕੀ ਹੁੰਦਾ, ਜਦੋਂ ਬੰਦੇ ਦੇ ਹੱਥ ਪੈਸੇ ਆ ਜਾਂਦੇ ਨਾ, ਬੰਦਾ ਕਹਿੰਦਾ ਆਹ ਵੀ ਕਰ ਲਈਏ, ਉਹ ਵੀ ਕਰ ਲਈਏ। ਤੇ ਬਾਈ ਦੇ ਵੇ ਜੇ ਘਰ ਬਣਾਉਣਾ ਵੀ ਹੋਊਗਾ ਨਾ, ਤੇ ਮੈਂ ਤੁਹਾਡਾ ਲੋਨ ਲੋਨ ਕਰਾ ਦੂੰਗਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਜੇ ਲੋੜ ਪਏਗੀ ਤੇ ਮੈਂ ਕਰਾਂਗਾ ਤੁਹਾਡੇ ਨਾਲ ਗੱਲ।
ਦੱਸਿਓ, ਕੋਈ ਗੱਲ ਨਹੀਂ।
ਇੱਕ ਵਾਰੀ ਮੈਂ ਘਰੇ ਗੱਲ ਕਰ ਲਾਂਗਾ।
ਹੂੰ।
ਅੱਬਲ ਤੇ ਉਹਨਾਂ ਮੰਨਣਾ ਨਹੀਂ ਘਰਦਿਆਂ ਨੇ, ਕਿਉਂਕਿ ਇਹ ਕੰਮ ਵੱਲ ਲਾਉਂਦੇ ਹੈ ਨਹੀਂ ਇਹ।
ਹਾਂ ਹਾਂ। ਕੋਈ ਗੱਲ ਨਹੀਂ, ਜੇ ਮੰਨਣਗੇ ਵੀ ਕੋਈ ਗੱਲ ਨਹੀਂ, ਤੁਹਾਡਾ ਆਧਾਰ ਕਾਰਡ ਚਾਹੀਦਾ ਤੇ ਡੈਡੀ ਦਾ, ਤੇ ਆਪੇ ਉਹਨਾਂ ਨੇ ਕਰ ਦੇਣਾ ਲੋਨ।
ਚਲੋ ਕੋਈ ਗੱਲ ਨਹੀਂ, ਜੇ ਬਣੇਗੀ ਸਲਾਹ ਫਿਰ ਮੈਂ ਤੁਹਾਡੇ ਨਾਲ ਕਰਾਂਗਾ ਗੱਲ।
ਆਹੋ ਹਨਾ।
ਪਰ ਮੈਂ ਵੀ ਇਹਨਾਂ ਨੂੰ ਇੱਦਾਂ ਦੀ ਸਲਾਹ ਨਾ ਦਿਓ। ਪਹਿਲਾਂ ਜਿਹੜੇ ਉਹਨਾਂ ਨੇ ਰਿਸ਼ਤੇਦਾਰਾਂ ਤੋਂ ਪੈਸੇ ਲਏ ਆ, ਉਹ ਤਾਂ ਪੂਰੇ ਕਰ ਦੇਣ, ਬਾਅਦ ਚ ਉਹ ਐਵੇਂ ਲੋਨ ਲੈ ਕੇ ਫਸ ਜਾਣਗੇ ਤੇ ਸਾਡੇ ਤੇ ਪੈ ਜਾਣੇ ਸਾਰੇ ਪੈਸੇ ਜੇ ਉਹਨਾਂ ਕੋਲੋਂ ਨਾ ਦਿੱਤੇ ਗਏ ਤਾਂ।
ਚੁੱਪ ਕਰ ਜਾ ਤੂੰ। ਭਾਜੀ ਤੁਸੀਂ ਪੀਓ ਚਾਹ।
ਸਤਿ ਸ਼੍ਰੀ ਅਕਾਲ ਮਾਸੜ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਹੋਰ ਸੁਣਾ ਕਿਸ ਤਰ੍ਹਾਂ?
ਸਭ ਵਧੀਆ, ਠੀਕ ਠਾਕ।
ਹੋਰ ਕਾਰੋਬਾਰ ਕਿਸ ਤਰ੍ਹਾਂ?
ਵਧੀਆ ਚੱਲੀ ਜਾਂਦਾ। ਹੋਰ ਤੁਸੀਂ ਦੱਸੋ?
ਆ ਜਾ ਬਹਿ ਜਾ। ਉਹ ਬਸ ਆਪਣਾ ਵੀ ਇਸ ਤਰ੍ਹਾਂ ਹੀ ਆ ਬਸ, ਕਦੀ ਉੱਥੇ ਬੈਠ, ਕਦੀ ਉੱਥੇ ਬਹਿ। ਪਿੰਦਰ ਸਿਆਂ, ਕੀ ਕਰਨਾ ਸਾਰੀ ਦਿਹਾੜੀ ਵਿਹਲੇ ਹੈ।
ਆਹੋ ਇਹ ਤੇ ਹੈ। ਹੋਰ ਕਣਕਾਂ ਕੁਣਕਾਂ ਕਿੱਦਾਂ?
ਕਣਕਾਂ ਕੁਣਕਾਂ ਠੀਕ ਆ।
ਠੀਕ ਆ।
ਤੇ ਆਹੋ ਜਿਹੜਾ ਬਾਰਿਸ਼ ਬੂਰਸ਼ ਪਈ ਮਾੜੀ ਜੀ ਤੇ ਚੱਲ ਇਹ ਆ ਵੀ ਬਚਾਅ ਹੋ ਗਿਆ ਵਾ।
ਬਚਾਈ ਹੈ ਨਾ।
ਹਾਂ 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 ਹਾਂ।
ਆਹ ਕਈ ਥਾਂ ਤੇ ਬੜੇ ਗੜੇ ਜਿਹੇ ਪਏ ਨੇ ਤੇ।
ਆਹੋ।
ਹੂੰ, ਚਲੋ ਵਧੀਆ।
ਹੋਰ ਸੁਣਾ ਨਵੀਂ ਤਾਜੀ?
ਵਧੀਆ ਵਧੀਆ, ਬਸ ਇਦਾਂ ਹੀ ਵਿਹਲੇ ਹਾਂ।
ਹੂੰ ਹੂੰ। ਅੱਛਾ ਅੱਛਾ।
ਤੇ ਮੈਂ ਕਿਹਾ ਚੱਲ ਇੱਕ ਕੰਮ ਹੀ ਪਰ ਬਣਾਓ ਘਰ ਆਈਏ ਤੇ ਨਾਲੇ ਸਾਡੇ ਲਾਗੇ ਕੰਪਨੀ ਨਹੀਂ ਜਿਹੜੀ ਕੋਈ ਖੁੱਲੀ, ਉੱਥੇ ਨੌਕਰੀ ਮਿਲ ਗਈ ਮੈਨੂੰ ਵੀ।
ਅੱਛਾ ਅੱਛਾ ਅੱਛਾ। ਹਾਂਜੀ ਹਾਂਜੀ ਹਾਂਜੀ। ਉਹ ਚੱਲ ਪੁੱਤ, ਵਧਾਈ ਹੋਏ ਫਿਰ ਤੇ ਹੈ।
ਤੁਹਾਨੂੰ ਵਧਾਈਆਂ ਵੇ।
ਆਹੋ।
ਮੈਂ ਕਿਹਾ ਚੱਲ ਡੱਬਾ ਡੁੱਬਾ ਦੇ ਆਈਏ।
ਨਹੀਂ ਨਹੀਂ, ਕੋਈ ਗੱਲ ਨਹੀਂ ਯਾਰ, ਤੂੰ ਫੋਨ ਫਾਨ ਦੱਸ ਦੇਣਾ, ਡੱਬੇ ਜ਼ਰੂਰੀ ਕੋਈ ਡੱਬੇ ਦੀ?
ਹੂੰ। ਉਹ ਨਹੀਂ, ਮੈਂ ਫੋਨ ਕੀ ਕਰਨਾ ਵਾ, ਆਪ ਜਾਂਦੇ ਆ ਕਿ।
ਹੈਂ? ਨਹੀਂ ਨਹੀਂ, ਚੱਲ ਕੋਈ ਗੱਲ ਨੀ, ਬੜਾ ਵਧੀਆ ਕੀਤਾ ਵਾ।
ਹੂੰ।
ਹੋਰ ਵਧੀਆ ਚੱਲੀ ਜਾਂਦਾ ਕਾਰੋਬਾਰ?
ਚੱਲ ਹਾਂ ਵਧੀਆ ਵੀ, ਤਨਖਾਹ ਚੰਗੀ ਲੱਗ ਗਈ ਉੱਥੇ।
ਤਨਖਾਹ ਜਿਹੜੀ ਮਾਸੜ ਜੀ ਪਾ ਲਾ ਕੇ ਨਾ, ਉਹ ਵੀਹ ਪੱਚੀ ਹਜ਼ਾਰ ਲੱਗੇ ਚਲੇ ਜਾਣਾ ਕੰਮ।
ਹੂੰ ਆਹੋ, ਇਹ ਵੀ ਗੱਲ ਤੇਰੀ ਸਹੀ ਆ।
ਹਾਂਜੀ, ਤੇ ਇਹ ਆ ਵੀ ਕੋਈ ਓਵਰ ਟਾਈਮ ਲਾਵਾਂਗੇ ਤੇ ਜਿਹੜੀ ਉੱਦਾਂ ਪੱਕੀ ਤਨਖਾਹ ਵਾ ਸਤਾਰਾਂ ਅਠਾਰਾਂ ਹਜ਼ਾਰ ਹੈਗੀ ਹੈ।
ਹਾਂ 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 ਹੂੰ ਹੂੰ ਹੂੰ। ਬਾਕੀ ਓਵਰ ਟਾਈਮ ਚੱਲ ਜੂ ਨਾਲ ਮਾੜਾ ਮੋਟਾ ਨਾ, ਤੇ ਵਧੀਆ ਵਧੀਆ ਫਿਰ ਤੇ।
ਹਾਂਜੀ ਹਾਂਜੀ, ਉਹ ਚੱਲ ਜਾਣਾ ਨਾਲ। ਆਹ ਉੱਦਾਂ ਵੀ ਕੀ ਕਰਨਾ, ਘਰ ਵੀ ਵਿਹਲੇ ਹੀ ਹੁੰਦੇ ਆ।
ਉਹ ਚੱਲ ਪੁੱਤ, ਜਿਸ ਤਰ੍ਹਾਂ ਮਰਜ਼ੀ ਆ ਨਾ, ਘਰਾਂ ਦੇ ਗੁਜ਼ਾਰੇ ਅੱਜ ਕੱਲ੍ਹ ਬੜੇ ਔਖੇ ਆ।
ਤੇ ਨਹੀਂ ਨਹੀਂ, ਬੜਾ ਔਖਾ ਤੇ
ਤੂੰ ਤੇ ਕਰਮਾਂ ਵਾਲਾ ਵਾ, ਤੈਨੂੰ ਨੌਕਰੀ ਮਿਲ ਗਈ ਆ।
ਤੇ ਹੋਰ ਨਹੀਂ ਤਾਂ ਬੜੀ।
ਆ ਮੈਂ ਇੱਥੇ ਲੋਕਾਂ ਦੀ ਦੁਨੀਆਦਾਰੀ ਵੇਖਣਾ ਨਾ, ਤੇ ਇੱਥੇ ਤੁਰੇ ਫਿਰਦੇ ਲੋਕਾਂ ਦੇ ਨਿਆਣੇ।
ਬਿਲਕੁਲ ਸਹੀ ਗੱਲ ਆ।
ਠੀਕ ਨੀ? ਤੂੰ ਤੇ ਬੜਾ ਪੁੱਤ ਚੰਗਾ ਰਹਿ ਗਿਆ ਵਾ।
ਇਹ ਆ ਵੀ ਤੰਗੀ ਬਥੇਰੀ ਸੀ ਉੱਦਾਂ, ਹੁਣ ਇਹ ਆ ਵੀ ਚੱਲ ਡੈਡੀ ਘਰ ਕਰੀ ਜਾਣਗੇ ਤੇ ਮੈਂ ਆਪਣਾ ਇੱਥੇ ਕਰੀ ਜਾਵਾਂਗਾ।
ਆਹੋ। ਓਏ ਆਹੋ, ਚੱਲ ਯਾਰ। ਉਹ ਨਾਲੇ ਪਿੰਦਰ, ਘਰ ਤੇ ਕੰਮ ਉਹੀ ਆ, ਤੁਸੀਂ ਦੋਵੇਂ ਪੁੱਤ ਉਹੀ ਕਰਦੇ ਜੇ, ਤੇ ਇੱਕ ਬੰਦੇ ਨੇ ਵੀ ਕਰੀ ਜਾਣਾ, ਤੇ ਨੌਕਰੀ ਨਾਲ ਦੀ ਪੁੱਤ ਰੀਸ ਕੋਈ ਨੀ ਗੀ।
ਬਸ ਬਸ, ਕਰੀ ਜਾਣਾ ਤੇ ਨਾ ਨਾ, ਬਿਲਕੁਲ, ਤੇ ਭਾਵੇਂ ਪ੍ਰਾਈਵੇਟ ਹੈ ਵੀ ਚੱਲ ਮਹੀਨੇ ਬਾਅਦ ਪੈਸੇ ਤੇ ਆਉਣਗੇ ਨਾ।
ਠੀਕ ਨੀ? ਆਹੋ। ਉਹ ਨਹੀਂ ਯਾਰ, ਨਾਲ ਜਿਹੜਾ ਬਾਹਰੋਂ ਪੈਸਾ ਆ ਜਾਂਦਾ ਰਲਦਾ ਵਾ।
ਨਾ ਨਾ, ਬਿਲਕੁਲ ਤੇ
ਹਾਂ, ਉਹ ਚੱਲ ਪਿੰਦਰ, ਹੁਣ ਨਿੱਕੇ ਨੂੰ ਪੜ੍ਹਾ ਤੇ ਸਭ ਕੁਝ ਵਿੱਚ ਹੀ ਆ ਜਾਣਾ ਵਾ। ਹੈਂ, ਆਹੋ ਆਹੋ, ਤੇ ਇਹ ਆ ਵੀ ਚੱਲ ਹੁਣ ਨਾ ਮਿਹਨਤ ਕਰ ਤੂੰ ਉੱਥੇ।
ਆਹੋ, ਨਹੀਂ ਨਹੀਂ, ਲਾਵਾਂਗੇ ਪੂਰਾ ਜ਼ੋਰ ਕੇ।
ਹੈਂ, ਆਹੋ, ਤੇ ਚਲੋ ਗੜੀ ਗੜੀ ਤਨਖਾਹ ਵੱਧ ਹੀ ਜਾਣੀ ਆ।
ਹਾਂਜੀ ਹਾਂਜੀ, ਨਹੀਂ ਬਿਲਕੁਲ। ਆਹੋ, ਚਲੋ ਹੌਲੀ ਹੌਲੀ, ਇਹ ਹਜੇ ਕੰਪਨੀ ਵੀ ਨਵੀਂ ਏ, ਤੇ ਜਿਉਂ ਜਿਉਂ ਪੁਰਾਣਾ ਹੁੰਦਾ ਗਿਆ ਬੰਦਾ ਤੇ ਵਧੀ ਜਾਣੀ ਏ।
ਹੈਂ, ਹਾਂ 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 ਆਹ ਇਹ ਗੱਲ ਹੈਗੀ ਆ। ਹੂੰ ਹੂੰ ਬਾਕੀ ਆ ਪਤਾ ਹੁਣ ਟਿਕਿਆ ਰਹੀਂ ਉੱਥੇ। ਹੈਂ, ਨੌਕਰੀਆਂ ਨਿੱਕੀਆਂ ਮਿਲਦੀਆਂ।
ਨਹੀਂ ਨਹੀਂ, ਟਿਕੇ ਰਹਿਣਾ ਵਾ, ਇਹੋ ਜਿਹਾ ਕੰਮ ਲੱਭਦਾ ਵੀ ਹੈ ਨਹੀਂ।
ਹੈਂ, ਆਹੋ।
ਇੱਕ ਚਲੋ ਕੰਮ ਵੀ ਵਧੀਆ ਹੀ ਏ।
ਹਾਂ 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 ਆਹੋ, ਇਹ ਤੇ ਗੱਲ ਹੈਗੀ ਤੇਰੀ।
ਤੇ ਹਾਂਜੀ, ਤੇ ਚਲੋ ਠੀਕ ਹੈ, ਦਓ ਹਾਂ ਛੁੱਟੀ ਫਿਰ ਤੇ ਚੱਲੀਏ।
ਹੂੰ ਹੂੰ ਹੈਂ, ਉਹ ਮੈਂ ਕਹਿੰਦਾ ਰਾਤ ਰਹਿੰਦਾ ਯਾਰ।
ਨਹੀਂ, ਫੇਰ ਸਹੀ ਆਵਾਂਗੇ।
ਹੈਂ, ਉਹ ਚੱਲ ਤੂੰ ਕਿਹੜਾ ਰੋਜ਼ ਤੁਰਿਆ ਯਾਰ। ਹੈਂ, ਚੱਲ ਕੋਈ ਨਹੀਂ, ਆਊਂ ਕਿਹੜੇ ਫਿਰਦਾ ਤੁਰਦਾ ਉੱਧਰ ਨੂੰ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੇ ਮਾਰਿਓ ਚੱਕਰ ਤੁਸੀਂ ਵੀ।
ਹੈਂ, ਕੰਮ ਹੈਗਾ ਇੱਕ ਦੋ ਤੁਹਾਡੇ ਉੱਧਰ ਇਲਾਕੇ 'ਚ, ਤੇ ਮੈਂ ਆਊਂ ਕਿਸੇ ਵੇਲੇ।
ਆਹੋ, ਨਹੀਂ, ਆਇਓ ਆਇਓ। ਠੀਕ ਆ ਠੀਕ ਆ, ਚਲੋ ਆਇਓ, ਮੈਂ ਵੀ ਮਿਲਵਾਂ ਉਹਨਾਂ ਨੂੰ।
ਹੈਂ, ਚੰਗਾ, ਚਲੋ ਮਿਲ ਮਿਲ, ਠੀਕ ਆ, ਚੰਗਾ।
ਗੱਲਾਂ ਤਾਂ ਏਡੀਆਂ ਵੱਡੀਆਂ ਵੱਡੀਆਂ ਮਾਰਨ ਡਿਆ ਵਾ ਕਿ ਵੀਹ ਪੱਚੀ ਹਜ਼ਾਰ ਤਨਖਾਹ ਲੱਗੀ ਹੈ। ਵੇਖਦੀ ਆ ਨਾ ਕੀ ਲੈ ਕੇ ਆਇਆ ਡੱਬੇ ਦੇ ਵਿੱਚ। ਸੜੇ ਜਿਹੇ ਲੱਡੂ ਚੁੱਕ ਲਿਆਇਆ ਵਾ। ਓਦਾਂ ਕਹਿੰਦਾ ਵੀ ਮੇਰੀ ਇੰਨੀ ਤਨਖਾਹ ਲੱਗ ਗਈ। ਕਿਤੇ ਬਰਫੀ ਲੈ ਆਉਂਦਾ ਬੰਦਾ, ਚੱਜ ਦੀ ਕੋਈ ਮਠਿਆਈ ਲੈ ਆਉਂਦਾ ਵਾ। ਉਹੀ ਨਾ ਮੈਂ ਫਿਰ ਮੱਥਾ ਡੰਮਣ ਹੀ ਆਏ ਮੈਨੂੰ ਲੱਗਦਾ। ਇਹ ਕਰਦੀ ਆ ਨਾ ਨਵ ਨੂੰ ਫੋਨ, ਇਹਦੀ ਬੇਇੱਜ਼ਤੀ ਕਰਦੀ ਚੰਗੀ ਰੱਖ ਕੇ ਵੀ ਜਦੋਂ ਤੁਸੀਂ ਆਉਂਦੇ ਹੋ ਤਾਂ ਇੱਥੇ ਇੰਨਾ ਖਾ ਪੀ ਕੇ ਜਾਂਦੇ ਆ, ਹੁਣ ਕੀ ਗੱਲ ਹੋ ਗਈ ਆ?
ਕੀ ਹੋ ਗਿਆ ਵਾ? ਕਿਹਦੇ ਨਾਲ ਗੱਲਾਂ ਕਰੀ ਜਾਣ ਡਈ ਕੱਲੀ?
ਕੁਛ ਨਹੀਂ ਹੋਣਾ ਕੀ ਆ, ਮੈਂ ਆ ਦੇਖਣ ਡਈ ਕਿ ਡੱਬਾ ਕਾਹਦਾ ਲੈ ਕੇ ਆਂਦਾ ਆ, ਸੜੇ ਲੱਡੂ ਲੈ ਕੇ ਆਏ ਤੇ ਮੱਥੇ ਮਾਰਦੇ ਸਾਡੇ।
ਚੱਲ ਪੁੱਤ, ਏਦਾਂ ਨਹੀਂ ਕਹੀਦਾ ਹੁੰਦਾ। ਅਗਲਾ ਚਾਅ ਨਾਲ ਲੈ ਕੇ ਆਇਆ ਵਾ, ਫਿਰ ਕੀ ਹੋ ਗਿਆ? ਅਜੇ ਤੇ ਵਿਚਾਰੇ ਦੀ ਨੌਕਰੀ ਲੱਗੀ ਆ, ਕਿਹੜੇ ਨੂੰ ਪੈਸੇ ਮਿਲ ਗਏ ਜਾਂਦੇ ਆ। ਕੁਛ ਨਹੀਂ ਹੁੰਦਾ, ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਤੇ ਮੰਮੀ ਗੱਲਾਂ ਤਾਂ ਏਡੀਆਂ ਵੱਡੀਆਂ ਵੱਡੀਆਂ ਮਾਰਦੇ ਆ, ਪੰਜ ਹਜ਼ਾਰ ਰੁਪਇਆ ਲਿਆ ਕੇ ਪਰਮ ਨੂੰ ਫੜਾਤਾ ਵਾ, ਤੁਸੀਂ ਦਸ ਦੇ ਦਿਓ, ਜੇ ਨਹੀਂ ਹੈਗੇ ਤਾਂ ਫਿਰ ਨਾ ਦਿੰਦੇ। ਉਹ ਹੈਗੇ ਤਾਂ ਹੀ ਕਰਕੇ ਲੈ ਕੇ ਆਏ ਆ ਨਾ ਇਹ।
ਚੱਲ ਪੁੱਤ ਵੇਖ, ਅਗਲੇ ਨੇ ਇਹ ਤਾਂ ਸੋਚਿਆ ਨਾ ਕਿ ਉਹਨਾਂ ਦੇ ਵਾਪਸ ਕਰੀਏ। ਜੇ ਨਾ ਵੀ ਕਰਦੇ ਤੇ ਦਸ ਹਜ਼ਾਰ ਰੁਪਇਆ ਕਿੱਡੀ ਕੁ ਵੱਡੀ ਰਕਮ ਸੀ। ਹੈ ਤੇਰੀ ਭੈਣ ਵਾ ਸਕੀ, ਉਹ ਉਹ ਕਿਹੜੀ ਕੋਈ ਓਪਰੀ ਆ? ਏਦਾਂ ਦੀਆਂ ਗੱਲਾਂ ਨਾ ਕਰਿਆ ਕਰ, ਮੈਨੂੰ ਨੀ ਚੰਗੀਆਂ ਲੱਗਦੀਆਂ।
ਪਰ ਮੰਮੀ ਜਦੋਂ ਇੱਥੇ ਆਉਂਦੀ ਉਹ ਕਿੰਨਾ ਵਧੀਆ ਹੀ ਖਿਲਾਉਣੇ ਪਿਲਾਉਂਦੇ ਉਹਨਾਂ ਨੂੰ, ਆ ਸੜੇ ਲੱਡੂ ਦੇ ਕੇ ਤੇ ਇੱਥੇ ਭੇਜ ਦਿੱਤਾ ਵਾ ਆਪਣੇ ਘਰ ਵਾਲੇ ਨੂੰ।